ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਗੈਵੀ ਚਾਹਾਨ ਵਲੌਗਜ਼ ਅੱਜ ਮੇਰੇ ਨਾਲ ਨਵ ਬੋਪਾਰਾ ਇੱਕ ਵਾਰ ਫਿਰ ਜੁੜੇ ਆ ਤੇ ਦੋ ਤਿੰਨ ਜਿਹੜੀਆਂ ਗੱਲਾਂ ਹੈਗੀਆਂ ਮੁੱਦੇ ਬਹੁਤ ਯਾਨੀ ਕਿ ਸਰਗਰਮ ਆ ਭਕੇਵੇ ਆ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਤੇ ਸਰਕਾਰ ਦੇ ਵਿੱਚ ਕਾਫੀ ਉਥਲ ਪੁਥਲ ਹੋਇਆ ਪਿਆ ਦੋ ਧੜਿਆਂ ਦੇ ਵਿੱਚ ਜਿਹੜੀ ਸਰਕਾਰ ਵੰਡੀ ਗਈ ਆ ਅਮਰੀਕਾ ਦੀ ਤੇ ਕਿਹੜੀ ਚੀਜ਼ ਕਰਕੇ ਕੀ ਰੌਲਾ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਪਹਿਲਾਂ ਬਾਈ ਜੀ ਦਾ ਸਵਾਗਤ ਕਰ ਲਈਏ ਬੋਪਰਾਏ ਸਾਹਿਬ ਸਵਾਗਤ ਹੈ ਜੀ ਹਾਂਜੀ ਥੈਂਕ ਯੂ ਜੀ ਧੰਨਵਾਦ ਤੇ ਸਾਰੇ ਸੰਦੇਸ਼ ਸਰੋਤਿਆਂ ਨੂੰ ਥਾਸੀਕਾਲ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਸ਼ੁਕਰੀਆ ਬੋਪਰਾਏ ਸਾਹਿਬ ਮੈਨੂੰ ਦੱਸੋ ਵੀ ਜਿਵੇਂ ਹੁਣ ਦੋ ਤਿੰਨ ਮੁੱਦੇ ਭਖੇ ਹੋਏ ਆ ਤੇ ਸਭ ਨਾਲੋਂ ਜਿਹੜਾ ਮੁੱਦਾ ਭਖਿਆ ਹੋਇਆ ਵੀ ਇਮੀਗ੍ਰੇਸ਼ਨ ਰੂਲਸ ਐਂਡ ਰੈਗੂਲੇਸ਼ਨ ਦੇ ਵਿੱਚ ਬਹੁਤ ਛੇਤੀ ਤੇ ਬਹੁਤ ਵੱਡੀਆਂ-ਵੱਡੀਆਂ ਫੇਰ ਬਦਲ ਹੋ ਰਹੀ ਆ ਇਹਦੇ ਪਿੱਛੇ ਕਾਰਨ ਕੀ ਆ ਵੀ ਆਇਆ ਤਾਂ ਫਿਰ ਲੀਗਲ ਸਟੇਟਸ ਵਾਲੇ ਬੰਦਿਆਂ ਨੂੰ ਵੀ ਸਰਕਾਰ ਦੀ ਕੱਢਣ ਦੀ ਤਿਆਰੀ ਹੈ ਹਾਂਜੀ ਇਹ ਪ੍ਰੈਜ਼ੀਡੈਂਟ ਇਹਦੇ 트ੰਪ ਨੇ ਇਹਨਾਂ ਦੀ ਗਵਰਨਮੈਂਟ ਦਾ ਜਿੱਦਾਂ ਕਿ ਆਪਾਂ ਸਾਰੇ ਜਾਣਦੇ ਆ ਕਿ ਮੇਨ ਮੋਟਿਵ ਸੀ ਵੀ ਇਮੀਗ੍ਰੇਸ਼ਨ ਨੂੰ ਸਭ ਤੋਂ ਜ਼ਿਆਦਾ ਘੱਟ ਕੀਤਾ ਜਾਵੇ ਜੀ ਲੀਗਲ ਨੂੰ ਵੀ ਤੇ ਇਲਲੀਗਲ ਨੂੰ ਵੀ ਪਹਿਲਾਂ ਉਹਨਾਂ ਦਾ ਟਾਰਗੇਟ ਇਲਲੀਗਲ ਜ਼ਿਆਦਾ ਲੋਕ ਸੀ ਜੀ ਤੇ ਉਹ ਤੇ ਉਹਨਾਂ ਦਾ ਡੈਪੂਟੇਸ਼ਨ ਬੜਾ ਕੰਮ ਚੱਲਦਾ ਹੀ ਪਿਆ ਵਾ ਜੀ ਪਰ ਨਾਲ ਦੀ ਨਾਲ ਉਹਨਾਂ ਨੇ ਹੁਣ ਇਸ ਵੇਲੇ ਕੁਝ ਲੋਕ ਜਿਨ੍ਹਾਂ ਨੂੰ ਟੈਂਪਰੇਰੀ ਪ੍ਰੋਟੈਕਸ਼ਨ ਦੇ ਦਿੱਤੀ ਗਈ ਸੀ ਇਮੀਗ੍ਰੇਸ਼ਨ ਦੇ ਵਿੱਚ ਨਾ ਉਹ ਮਤਲਬ ਪੱਕਿਆਂ 'ਚ ਨਾ ਕੱਚਿਆਂ 'ਚ ਠੀਕ ਹੈ ਠੀਕ ਹਿਸਾਬ ਦੇ ਪੱਕੇ ਵੱਲ ਕਹਿ ਸਕਦੇ ਆਂ ਵੀ 70% ਬਨਰਾਂ ਨੂੰ ਪ੍ਰੋਟੈਕਸ਼ਨ ਹੈਗੀ ਸੀ ਵੀ ਉਹ ਰਿਪੋਰਟ ਨਹੀਂ ਸੀ ਹੋ ਸਕਦੇ ਜੀ ਉਹਨਾਂ ਨੂੰ ਹੁਣ ਸਰਕਾਰ ਕੁਝ ਲਾਲਚ ਦੇ ਕੇ ਕੁਝ ਇਵਨ ਕਈ ਕੇਸਾਂ 'ਚ ਮਸੜਿਆ ਪਈ ਉਹਨੂੰ ਟਿਕਟ ਤੱਕ ਦੇ ਪੈਸੇ ਦੇ ਕੇ ਮਤਲਬ ਕੁਝ ਮਤਲਬ ਉਹਨਾਂ ਨੂੰ ਭੇਜਣਾ ਚਾਹੁੰਦੇ ਨੇ ਜੀ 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 ਤਾਂ ਕਿ ਉਹ ਆਪਣੇ ਆਪ ਨੂੰ ਸੈਲਫ ਰਿਪੋਰਟ ਕਰ ਜਾਣ ਜੀ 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 ਤੇ ਮੇਰੇ ਹਿਸਾਬ ਨਾਲ ਕਿਸੇ ਪੰਜਾਬੀ ਬੰਦਾ ਤਾਂ ਕੋਈ ਵੀ ਰਾਜੀ ਨਹੀਂ ਹੋਊਗਾ ਸੈਲਫ ਰਿਪੋਰਟ ਹੋਣ ਵਾਸਤੇ ਪੰਜਾਬੀ ਬੰਦੇ ਵੇਖੋ ਜੇ ਤੇ ਕੋਈ ਸੁਲਝੇ ਹੋਏ ਨੇ ਜਿਨ੍ਹਾਂ ਨੂੰ ਥੋੜੀ ਬਹੁਤੀ ਨੌਲੇਜ ਆ ਜੀ ਕਰੰਟ ਸਿਚੁਏਸ਼ਨ ਦੀ ਵੀ ਇਸ ਵੇਲੇ ਜਾਨ ਚ ਭਲਾਈ ਆ ਹੋਣਗੇ ਕੋਈ 5-10% ਜਿਹੜੇ ਕਿ ਜਿਨ੍ਹਾਂ ਨੂੰ ਪਤਾ ਹੋਊਗਾ ਵੀ ਜਾਨ ਚ ਫਾਇਦਾ ਆ ਠੀਕ ਹੈ ਜੀ ਤੇ ਕਿਉਂ ਕਿਉਂਕਿ ਉਹ ਬਚੇ ਰਹਿਣਗੇ ਉਹਨਾਂ ਦੇ ਜਿਹੜੇ ਪੇਪਰਸ ਨੇ ਤੇ ਇਹ ਇਹ ਇਹਨਾਂ ਨਾਲ ਸਭ ਤੋਂ ਵੱਡੀ ਗੱਲ ਹੋਊਗੀ ਵੀ ਉਹ ਯੂ ਐਸ ਗਵਰਨਮੈਂਟ ਦੀ ਸਹਿਮਤੀ ਦੇ ਨਾਲ ਉਹ ਗਏ ਨੇ ਜੀ ਤੇ ਇਹ ਜਿਹੜੇ ਲੋਕ ਨੇ ਜਿਹੜਾ ਬੰਦਾ ਸਹੀ ਚੱਲਦਾ ਉਹਨੂੰ ਬਹੁਤ ਜ਼ਿਆਦਾ ਉਹਦੀ ਰਿਸਪੈਕਟ ਵੀ ਕਰਦੇ ਨੇ ਜੀ ਜੀ ਨਹੀਂ ਉਹ ਕਹਿ ਰਹੇ ਸੀ ਡੰਪ ਦੀ ਸਟੇਟਮੈਂਟ ਸੀ ਵੀ ਅਸੀਂ ਜਿਹੜਾ ਜਾਊਗਾ ਸੈਲਫ ਰਿਪੋਰਟ ਹੋ ਕੇ ਉਹਨੂੰ ਵਾਪਸ ਲੈ ਕੇ ਆਉਣ ਲਈ ਵੀ ਅਸੀਂ ਕੋਸ਼ਿਸ਼ ਕਰਾਂਗੇ ਹਾਂ ਇਨ ਫਿਊਚਰ ਜੇ ਉਹਦੇ ਕੋਲ ਕੋਈ ਇਹੋ ਜਿਹੀ ਐਕਸਟਰਾਔਡੀਨਰੀ ਸਕਿਲਸ ਨੇ ਜਾਂ ਉਹਦਾ ਯੂ ਐਸ ਗਵਰਨਮੈਂਟ ਨੂੰ ਬਹੁਤ ਉਹਦੇ ਆਉਣ ਦਾ ਫਾਇਦਾ ਆ ਫਿਰ ਉਹ ਹਰ ਹਾਲਤ ਵਿੱਚ ਕੋਸ਼ਿਸ਼ ਕਰਨਗੇ ਕਿਉਂਕਿ ਯੂ ਐਸ ਗਵਰਨਮੈਂਟ ਦੇ ਵਿੱਚ ਪਹਿਲਾਂ ਵੀ ਜਿਹੜੇ ਮਾਹਰ ਨੇ ਜਾਂ ਜਿਹੜੇ ਆਪਣੀ ਫੀਲਡ ਦੇ ਵਿੱਚ ਕੁਝ ਐਕਸਟਰਾਔਡੀਨਰੀ ਨੇ ਉਹਨਾਂ ਨੂੰ ਵੀ ਵੀਜ਼ਾ ਆਸਕੇ ਦਿੰਦੇ ਨੇ ਜੀ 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 ਇੱਕ ਬੋਪਾਰਾ ਜੀ ਸਾਹਿਬ ਜਿਹੜੇ ਸਲਵਾਡੋਰ ਦਾ ਇੱਕ ਬੰਦਾ ਜਿਹੜਾ ਇਹਨਾਂ ਨੇ ਰੀਸੈਂਟ ਰਿਪੋਰਟ ਕੀਤਾ ਜੀ ਦੀ ਘਰ ਵਾਲੀ ਯੂ ਐਸ ਸਿਟੀਜ਼ਨਾ ਸ਼ਾਇਦ ਆਪਦਾ ਵੀ ਉਹਦਾ ਲੀਗਲ ਸਟੇਟਸ ਸੀ ਉਸ ਚੀਜ਼ ਨੂੰ ਲੈ ਕੇ ਜਿਹੜਾ ਕਾਫੀ ਰੌਲਾ ਅਮਰੀਕਾ ਦੇ ਵਿੱਚ ਪੈ ਰਿਹਾ ਈਵਨ ਕਿ ਸਰਕਾਰ ਵੀ ਦੋ ਧੜਿਆਂ ਦੇ ਵਿੱਚ ਹੋ ਗਈ ਆ ਇੱਕ ਧੜਾ ਉਹਨੂੰ ਸਪੋਰਟ ਕਰ ਰਿਹਾ ਇੱਕ ਧੜਾ ਉਹਨੂੰ ਜਿਹੜਾ ਡਿਪੋਰਟੇਸ਼ਨ ਦਾ ਫੈਸਲਾ ਉਹਨੂੰ ਸਹੀ ਠਹਿਰਾ ਰਿਹਾ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਇੰਨਾ ਰੌਲਾ ਜਿਹੜਾ ਹੈਗਾ ਪੈ ਰਿਹਾ ਇਸ ਟਾਈਮ ਹਾਂਜੀ ਇਹ ਜਿਹੜਾ ਇਨਸਾਨ ਹੈ ਜਿਹੜਾ ਬੰਦਾ ਜਿੱਦ ਨੂੰ ਲੈ ਕੇ ਰੌਲਾ ਪੈ ਰਿਹਾ ਅਬ੍ਰੀਕੋ ਗਾਰਸੀਆ ਨਾਮ ਦਾ ਕੋਈ ਇਹ ਇਨਸਾਨ ਹੈ ਜਿਹੜਾ ਕਿ ਸਲਵਾਡੋਰ ਦਾ ਨਾਗਰਿਕ ਆ ਜੀ ਤੇ ਬੇਸਿਕਲੀ ਇਹ ਸਲਵਾਡੋਰ ਤੋਂ ਸੀ ਤੇ ਇਸ ਵੇਲੇ ਮੌਜੂਦਾ ਕਰੰਟ ਵਿੱਚ ਮੈਰੀਲੈਂਡ ਸਟੇਟ ਦੇ ਵਿੱਚ ਰਹਿ ਰਿਹਾ ਸੀ ਜੀ ਇਸ ਦੀ ਵਾਈਫ ਯੂਐਸ ਸਿਟੀਜ਼ਨ ਹੈ ਜੀ ਤੇ ਇਹ ਇਹਨੂੰ ਲੈ ਕੇ ਕਾਫੀ ਮੀਡੀਆ ਦੇ ਵਿੱਚ ਕੋਰਟਸ ਲੈਵਲ ਤੱਕ ਬਹੁਤ ਰੌਲਾ ਚਰਚਾ ਛੜੀ ਹੋਈ ਆ ਜੀ ਇਹਨੂੰ ਚੱਲੀ ਸਰਕਾਰ ਆ ਇੱਕ ਗੈਂਗ ਮੈਂਬਰ ਵੀ ਕਹਿ ਚੁੱਕੀ ਹੈ ਕਿਉਂਕਿ ਇਹ ਤੁਹਾਨੂੰ ਮੈਂ ਕੋ ਰਿਪੋਰਟ ਪੋਡਕਾਸਟਾਂ ਚ ਪਹਿਲਾਂ ਦੱਸਿਆ ਸੀ ਨਾ ਵੀ ਇਹ ਜਿਹੜੇ ਡਰੱਗ ਕਾਰਟਲਸ ਨੇ ਜੀ ਜੀ ਇਹਨਾਂ ਨੂੰ ਮਤਲਬ ਟੈਰਰਿਸਟ ਦਾ ਦਰਜਾ ਦੇ ਪਾਇਆ ਹਾਂਜੀ ਆ ਉਹ ਉਸੇ ਨੂੰ ਲੈ ਕੇ ਇਹਨਾਂ ਇਸ ਸਟ੍ਰਕਚਰ ਨੂੰ ਐਮਐਸ 13 ਨੂੰ ਕੋ ਗਿਆ ਓਕੇ ਜੀ ਉਹਦਾ ਮੈਂਬਰ ਮੰਨਦੇ ਆ ਠੀਕ ਹੈ ਤੇ ਇਹਨੂੰ ਇੱਕ ਪਬਲਿਕ ਸੇਫਟੀ ਦਾ ਥ੍ਰੈਟ ਤੇ ਇੱਕ ਟੈਰਰਿਸਟ ਮੰਨਦੇ ਸੀ ਠੀਕ ਹੈ ਤੇ ਇਹਨੂੰ ਮਤਲਬ ਉਹਨਾਂ ਨੇ ਰਿਪੋਰਟ ਕੀਤਾ ਜੀ ਰਿਪੋਰਟ ਕਰਕੇ ਇਹਨੂੰ ਇੱਕ ਵੈਨਿਜੂਏਲਾ ਦੀ ਬੜੀ ਮਤਲਬ ਉਹ ਕੋਈ ਖਤਰਨਾਕ ਪ੍ਰਜਨ ਹੈ ਉੱਥੇ ਭੇਜਿਆ ਵਾ ਓਕੇ ਓਕੇ ਇਹਨੂੰ ਭੇਜਤਾ ਇਹਦੀ ਭੇਜਣ ਤੋਂ ਬਾਅਦ ਇਹਦੀ ਜਿਹੜੀ ਵਾਈਸ ਜਿਹੜੀ ਯੂਐਸਟੀ ਜਨਸੀ ਉਹਨੇ ਆਪਣੇ ਜਿਹੜੇ ਹੈਗੇ ਆ ਹਲਕੇ ਦੇ ਮਤਲਬ ਮੰਤਰੀ ਵੈਨ ਹੋਲਰ ਉਹਨਾਂ ਨਾਲ ਗੱਲਬਾਤ ਕੀਤੀ ਓਕੇ ਵੀ ਇਹ ਬਿਲਕੁਲ ਹੀ ਗਲਤ ਸਟੈਪ ਲਿਆ ਗਿਆ ਸਰਕਾਰ ਆ ਇਸ ਤੋਂ ਬਾਅਦ ਜਿਹੜਾ ਵੈਨ ਹੋਲਰ ਹੀ ਇਹ ਆਪਣੇ ਖਰਚੇ ਦੇ ਉੱਤੇ ਉਤੇ ਉਹਨੂੰ ਮਿਲ ਕੇ ਆਇਆ ਉਸ ਬੰਦੇ ਨੂੰ ਅਬ੍ਰੀਗੋ ਗਾਰਸੀਆ ਨੂੰ ਵੈਨਿਜੂਏਲਾ ਵਿੱਚ ਆ ਕੇ ਉਸੇ ਪ੍ਰਿਜ਼ਨ ਚ ਠੀਕ ਹੈ ਤੇ ਇਹ ਕਹਿੰਦਾ ਪਿਆ ਹੈ ਕਿ ਮੈਂ ਇਹਦੇ ਅਬ੍ਰੀਗੋ ਲੀਸਟ ਐਂ ਨਹੀਂ ਲੈ ਰਿਆ ਮੈਂ ਸਟੈਂਡ ਲੈ ਰਿਆ ਵਾ ਯੂ ਐਸ ਦੇ ਕਨਸਟੀਟਿਊਸ਼ਨਲ ਸੰਵਿਧਾਨ ਦਾ ਤੇ ਜਿਹੜੇ ਵੀ ਸੰਵਿਧਾਨ ਦੇ ਜਿਹੜੇ ਸਿਟੀਜ਼ਨ ਨੇ ਉਹਨਾਂ ਦੇ ਕੁਝ ਰਾਈਟਸ ਨੇ ਉਹਨਾਂ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਲਈ ਮੈਂ ਤਾਂ ਕਰਕੇ ਦੀ ਸਪੋਰਟ ਕਰਦਾ ਪਿਆ ਇਸ ਬੰਦੇ ਦੀ ਜੀ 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 ਤੇ ਇਸ ਦਾ ਜਿਹੜਾ ਤੋੜ ਆ ਜਿਹੜੇ ਕਿ 트럼ਪ ਐਡਮਿਨਿਸਟ੍ਰੇਸ਼ਨ ਦੇ ਸਭ ਤੋਂ ਜਿਹੜੇ ਕਿ ਮੇਨ ਬਾਰਡਰ ਕਜ਼ਾਰ ਅੱਗੇ ਵੀ ਗੱਲ ਕਰਦੇ ਨੇ ਖਤਰਨਾਕ ਸੈਕਿਉਰਿਟੀ ਟੌਮ ਹੋਮ ਜਿਹੜੇ ਕਿ ਬਹੁਤ ਸਖਤ ਕਿਸਮ ਦੇ ਆਫੀਸਰ ਨੇ ਜੀ ਉਹ ਇਹ ਬਹੁਤ ਜ਼ਿਆਦਾ ਇਹਨੂੰ ਕ੍ਰਿਟੀਸਾਈਜ਼ ਕਰਦੇ ਪਏ ਨੇ ਸੈਨੇਟਰ ਨੂੰ ਜਿਹੜਾ ਕ੍ਰਿਸਟੋ ਬੈਨਹੋਲਨ ਨੇ ਉਹਦੇ ਕ੍ਰਿਪ ਨੂੰ ਲੈ ਕੇ ਉਹ ਕਹਿੰਦੇ ਆ ਵੀ ਵੇਖੋ ਇਹ ਗਿਆ ਆ ਇਹ ਬੰਦਾ ਉਸ ਬੰਦੇ ਨੂੰ ਮਿਲਣ ਤੇ ਆਪਣੇ ਪੈਸੇ ਤੇ ਨਹੀਂ ਗਿਆ ਇਹ ਜਿਹੜੇ ਟੈਕਸ ਪੇਅਰ ਨੇ ਜਿਹੜੇ ਯੂ ਐਸ ਦੇ ਟੈਕਸ ਪੇਅਰ ਆ ਸਰਕਾਰੀ ਖਰਚੇ ਤੇ ਜਾ ਕੇ ਟਰੈਵਲ ਕਰਦਾ ਪਿਆ ਵਾ ਤੇ ਅਲਟੀਮੇਟਲੀ ਇਹ ਸਾਡਾ ਖਾ ਕੇ ਸਾਡਾ ਪੀਕੇ ਤੇ ਮਨਨ ਸਾਡੇ ਹੀ ਉਲਟ ਚੱਲ ਰਿਹਾ ਵਾ ਹਾਂ ਵੀ ਸਾਡੀ ਸਰਕਾਰ ਦੇ ਫੈਸਲਿਆਂ ਦੇ ਖਿਲਾਫ ਇਹ ਆਵਾਜ਼ ਉਠਾ ਰਿਹਾ ਆ ਬਾਤ ਚੁੱਕਦਾ ਪਿਆਵਾ ਤੇ ਉਹ ਟ੍ਰੌਮ ਹੁਮਨ ਦਾ ਕਿਹੜਾ ਹੈ ਕਿ ਅਸੀਂ ਬਿਲਕੁਲ ਸਹੀ ਸਟੈਪ ਲਿਆ ਆਪਣੇ ਯੂ ਐਸ ਏ ਨੂੰ ਇਸ ਸਾਲ ਤੋਂ ਖਤਰਾ ਸੀ ਤੇ ਇੱਕ ਐਮ ਐਸ 13 ਗੈਂਗ ਦੇ ਨਾਲ ਲਿਟੜ ਇੱਕ ਬੰਦਾ ਆ ਤੇ ਇਸ ਕਰਕੇ ਜੋ ਡੋਨਲਡ 트੍ਰੰਪ ਨੇ ਤੇ ਸਾਡੀ ਸਰਕਾਰ ਨੇ ਫੈਸਲਾ ਕੀਤਾ ਬਿਲਕੁਲ ਠੀਕ ਸੀ ਜੀ ਜਿਹੜਾ ਏਲੀਨ ਐਨੀਮੀ ਐਕਟ 10 ਨੇ ਉਹ ਕੀਤਾ ਉਹਦੇ ਅੰਡਰ ਇਹ ਕਹਿ ਰਿਹਾ ਵੀ ਆਪਾਂ ਬਿਲਕੁਲ ਸਹੀ ਸਟੈਪ ਲਿਆ ਕੋਈ ਵੀ ਇੱਥੇ ਗਲਤੀ ਨਹੀਂ ਕੀਤੀ ਜੀ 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 ਨੇ ਇਹ ਮੈਟਰ ਫਿਰ ਸੁਪਰੀਮ ਕੋਰਟ ਵੀ ਗਿਆ ਹੈਗਾ ਹਾਂਜੀ ਸੁਪਰੀਮ ਕੋਰਟ ਵੀ ਗਿਆ ਹੈ ਆ ਕਾਫੀ ਹੁਣ ਰੋਣਾ ਪੈ ਰਿਹਾ ਵਾ ਇਵਨ ਜਿਹੜੀ ਇਮੀਗ੍ਰੇਸ਼ਨ ਦਾ ਡਿਪਾਰਟਮੈਂਟ ਹੈ ਉਹਨੇ ਆਪਣੀ ਮਿਸਟੇਕ ਵੀ ਮੰਨ ਲਈ ਆ ਇਸ ਮਸਲੇ ਚ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਓਕੇ ਮਤਲਬ ਉਹਤੇ ਇਹਨਾਂ ਨੇ ਕਿਹਾ ਸਾਡੇ ਕੋਲ ਗਲਤੀ ਹੋਈ ਹੈ ਇਹ ਰਿਪੋਰਟ ਨਹੀਂ ਕਰਨਾ ਚਾਹੀਦਾ ਹੂੰ ਸੋ ਇਸ ਸ਼ਖਸ ਨੂੰ ਲੈ ਕੇ ਬਹੁਤ ਹੀ ਹਾਈ ਲੈਵਲ ਤੇ ਹਾਈ ਪ੍ਰੋਫਾਈਲ ਕੇਸ ਹੈ ਇਸ ਲਈ ਕਰੰਟ ਕੇਵੀ ਇਮੀਡੀਅਟ ਜਿਹੜੇ ਮੇਨ ਮੇਨ ਨੇ ਫਿਰ ਸਿੱਧਾ ਜਿਹੜੇ ਬੰਦੇ ਸਿਟੀਜ਼ਨ ਆ ਜਾਂ ਜਿਹਨਾਂ ਦਾ ਲੀਗਲ ਸਟੇਟਸ ਆ ਜਿਹੜੇ ਉਹਨਾਂ ਦੇ ਰਾਈਟਸ ਆ ਉਹਨਾਂ ਤੇ ਸ਼ਰਿਆ ਮਡਕਾ ਫਿਰ ਤਾਂ ਬੰਦਾ ਕੋਈ ਸੇਫ ਹੀ ਨਹੀਂ ਫਿਰ ਤਾਂ ਡਿਕਟੇਟਰਸ਼ਿਪ ਹੋਊਗੀ ਜਿਹਨੂੰ ਮਰਜ਼ੀ ਤੁਸੀਂ ਫੜ ਕੇ ਬਾਹਰ ਕੱਢ ਦੋ ਵੀ ਉਹਦੀ ਕੋਈ ਸੁਣਵਾਈ ਨਹੀਂਗੀ ਹਾਂਜੀ ਹਾਂਜੀ ਅਲਟੀਮੇਟਲੀ ਵੇਖੋ ਦੁਨੀਆ ਤੇ ਹੋਈ ਆ ਦੁਨੀਆ ਪਿੱਛੋਂ ਜੋ ਚੱਲਦੀ ਆ ਰਹੀ ਸੀ ਥੋੜਾ ਬੋਤਾ ਇਹ ਹੋ ਗਏ ਸੀ ਲੀਨੀਅਰ ਤਾਂ ਲੀਨੀਅਰ ਵੀ ਕਰਕੇ ਕਾਨੂੰਨਾਂ ਚ ਵੱਜੇ ਸੀ ਜੀ ਇਹ ਜਿੱਤੀ ਚਮੜੀ ਦਾ ਤੇ ਦੂਜੀ ਚਮੜੀ ਜਾਂਦਾ ਜਿਹੜਾ ਕਲੇਸ਼ ਆ ਇਹ ਸਦੀਆਂ ਤੋਂ ਚੱਲਦਾ ਆ ਤੇ ਚੱਲਦਾ ਹੀ ਰਹਿਣਾ ਵਾ ਤੇ ਇਹ ਕਹਿੰਦੇ ਆ ਵੀ ਇਹ ਹੁਣ ਜਿਹੜੇ ਦੂਜੇ ਆਏ ਆ ਇਹ ਆਪਣੇ ਨੂੰ ਕਹਿੰਦੇ ਆ ਵੀ ਯੂ ایس اے ਲੈਂਡ ਆਫ ਇਮੀਗ੍ਰੈਂਟ ਆ ਵੀ ਇੱਥੇ ਜਿਹੜੇ ਮੂਲ ਲੋਕ ਸੀ ਉਹਨਾਂ ਨੂੰ ਤੇ ਤੁਸੀਂ ਖਤਮ ਕੀਤਾ ਹੈ ਤੁਸੀਂ ਵੀ ਆਏ ਜੇ ਹਨਾ ਹਾਂ ਆ ਕੇ ਇਹ ਇਹ ਸਾਰੇ ਆ ਸਕਦੇ ਇਥੇ ਪਰ ਉਹ ਕਹਿੰਦੇ ਨਹੀਂ ਨਹੀਂ ਸਾਡੇ ਆਉਣ ਜੇ ਤੁਹਾਡੇ ਆਉਣ ਚ ਜ਼ਮੀਰ ਅਸਮਾਨ ਦਾ ਫਰਕ ਹੈ ਹਮ ਅਹੀਂ ਆਏ ਸੀ ਤੇ ਇਸ ਕੰਟਰੀ ਨੂੰ ਬਿਲਡ ਕੀਤਾ ਮਿਹਨਤ ਕੀਤੀ ਹਾਂ ਅਮਰੀਕਾ ਐਵੇਂ ਨਹੀਂ ਸੁਪਰ ਪਾਵਰ ਬਣਿਆ ਪਰ ਤੁਹਾਡੇ ਆਉਂਣਾ ਤੇ ਬਿਹੜਾ ਹੀ ਕਰਕੋ ਗਿਆ ਹਮ ਸਾਰਾ ਕੁਝ ਹੀ ਅਮਰੀਕਾ ਡਿਕਲਾਈਨ ਵੱਲ ਜਾਣਾ ਸ਼ੁਰੂ ਹੋ ਗਿਆ ਕਿਉਂਕਿ ਉਹ ਕਹਿੰਦੇ ਨੇ ਬੰਦਿਆਂ ਦੀ ਇਹ ਇਹ ਅਲੀਗੇਸ਼ਨ ਕਾਲੇ ਲੋਕਾਂ ਤੇ ਲਾਉਂਦੇ ਆ ਕਾਲਿਆਂ ਤੇ ਤੇ ਕਾਲਿਆਂ ਤੇ ਕੀ ਲਾਉਣਾ ਕਾਲਿਆਂ ਨੂੰ ਤੇ ਵੇਖੋ ਇਹਨਾਂ ਆਪ ਲੈਂਦਾ ਸੀ ਕੰਮ ਕਰਨ ਲਈ ਨਾ ਕਿਉਂਕਿ ਉਹ ਸਰੀਰ ਦੇ ਤਗੜੇ ਸੀ ਜੀ ਤੇ ਉਹਨਾਂ ਕੋ ਤੇ ਕੰਮ ਲੈਂਦੇ ਸੀ ਉਹਨਾਂ ਨੂੰ ਤਾਂ ਨਹੀਂ ਕੁਝ ਥਿੰਦੇ ਕਿਉਂਕਿ ਉਹਨਾਂ ਨੂੰ ਇੱਕ ਨੁਕਰੇਜ ਲਾਇਆ ਉਹਨਾਂ ਜਿੱਦਾਂ ਦੇ ਹੈਗੇ ਹੋ ਰਹੀ ਜਾਂਦੇ ਨੇ ਆ ਜਿਹੜੇ ਹੋਣ ਐਸ ਵੇਲੇ ਮਾਸ ਇਮੀਗ੍ਰੇਸ਼ਨ ਹੋਣ ਦੇ ਕਰਕੇ ਸਾਰੀਆਂ ਇਕਨੋਮੀ ਜਿਹੜੀ ਠਹਿਰ ਹੋਣ ਕੰਢੇ ਆ ਵੀ ਐਨੇ ਲੋਕ ਆ ਗਏ ਨੇ ਐਨੇ ਸਰਕਾਰ ਦੇ ਕੋਲ ਹੈ ਨਹੀਂ ਗੇ ਰਿਸੋਰਸਸ ਉਹਨਾਂ ਸਾਰਿਆਂ ਨੂੰ ਜੀ ਇੱਕ ਵਧੀਆ ਲਾਈਫ ਦੇ ਸਕਣ ਜੀ ਇਸ ਇਹਨਾਂ ਨੂੰ ਲੈ ਕੇ ਨਾਲੇ ਉਹ ਕਹਿੰਦੇ ਕੁਆਲਿਟੀ ਨਹੀਂ ਹੈਗੀ ਇਹ ਕੋਈ ਚੰਗੇ ਲੋਕ ਨਹੀਂ ਆ ਰਹੇ ਕਹਿੰਦੇ ਆ ਵੀ ਰੇਸ ਦੇ ਵਿੱਚ ਵੀ ਫਰਕ ਹੁੰਦਾ ਹੈ ਰੇਸ ਦੇ ਜੋ ਫਰਕ ਹੈ ਵੀ ਕੁਝ ਏਸਾਂ ਜਿਹੜੀਆਂ ਨੇ ਉਹ ਸੁਪੀਰੀਅਰ ਨੇ ਉਹ ਤਰੱਕੀ ਪਸੰਦ ਨੇ ਉਹ ਗਾਂਵ ਵਧੂ ਨੇ ਜੀ ਤੇ ਕੁਝ ਰੇਸਾਂ ਨੇ ਜਿਹੜੀਆਂ ਸੁਪੀਰੀਅਰ ਨਹੀਂ ਹੈਗੀਆਂ ਮੰਨ ਲਓ ਬੈਕਵਰਡਸ ਨੇ ਰੱਬ ਨੂੰ ਮੰਨਣ ਵਾਲੇ ਨੇ ਪਿੱਛੇ ਨੂੰ ਸੋਚਣ ਵਾਲੇ ਨੇ ਮਨ ਗਾਂਵ ਜਾਣਾ ਹੀ ਨਹੀਂ ਚਾਹੁੰਦੇ ਜੀ ਤੇ ਉਹ ਇਹ ਬੇਸਿਕਲੀ ਰੇਸ ਕਲੈਸ਼ ਆ ਇਵਨ हिटलर ਦੇ ਕੋਲ ਜਦੋਂ ਆਪਣੇ ਮੈਂ ਚਲੋ ਆਫ ਟ੍ਰੈਕ ਹੋ ਜਾਣਾ ਥੋੜਾ ਜੀ Hitler ਦੇ ਕੋਲ ਜਦੋਂ ਸੁਭਾਸ਼ ਚੰਦਰ ਬੋਸ ਗਿਆ ਸੀ ਨਾ ਆਜ਼ਾਦੀ ਲਈ ਵੀ ਸਾਡੇ ਕੰਟਰੀ ਨੂੰ ਬ੍ਰਿਟਿਸ਼ ਕੋਲੋਂ ਆਜ਼ਾਦ ਕੀਤਾ ਜਾਵੇ ਜੀ ਤਾਂ Hitler ਤਾਂ ਕਹਿਣਾ ਸੀ ਵੀ ਤੁਸੀਂ ਉਹਨਾਂ ਦੇ ਗੁਲਾਮ ਹੀ ਠੀਕ ਜੀ ਹੂੰ ਕਿ ਤਰਾ ਦੇ ਕੋਲੋਂ ਜਾਦੀ ਸੰਭਾਲੀ ਨਹੀਂ ਜਾਣੀ ਤੁਹਾਡਾ ਜਿਹੜਾ ਸਿਸਟਮ ਮੈਂ ਵੇਖ ਚੁੱਕਾ ਹਾਂ ਵੀ ਤੁਸੀਂ ਤਰੱਕੀ ਤੁਰਕੀ ਕੋਈ ਨਹੀਂ ਕਰਨੀ ਤੁਸੀਂ ਬਿਲਕੁਲ ਇਹਨਾਂ ਤੋਂ ਜੋ ਕੁਝ ਹੈ ਵੇਲੇ ਸਾਡੀ ਹੈਗੀ ਉਹ ਤੋਂ ਵੀ ਤੁਸੀਂ ਡਿੱਗ ਜਣਾ ਮਨੋ ਸਾਫ਼ ਹੀ ਕਹਤਾ ਸੀ Hitler ਨੇ ਓਕੇ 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 ਠੀਕ ਹੈ ਹਾਲਾਂਕਿ ਉਹ ਬ੍ਰਿਟਿਸ਼ ਦੇ ਖਿਲਾਫ ਲੜਦਾ ਪਿਆ ਸੀ ਜੀ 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 ਤੇ ਇਹ ਇਸੇ ਸੋਚ ਕੇ ਗਿਆ ਸੀ ਵੀ ਚਲੋ ਇਹ ਦਾ ਦੁਸ਼ਮਣ ਦਾ ਦੁਸ਼ਮਣ ਦੋਸਤ ਹੁੰਦਾ ਹਾਂ ਵੀ ਸਾਨੂੰ ਹੈ ਤੇ ਤੁਹਾਡੀ ਹਲਤ ਹਾਂ ਹਾਂ ਪਰ ਉਹਨੇ ਸਾਫ਼ ਲਫ਼ਜ਼ਾਂ ਚ ਕਹਿਤਾ ਵੀ ਨੇ ਕੋ ਟੜੀ ਹਲਪ ਕਰਨ ਦਾ ਕੋਈ ਫਾਇਦਾ ਨਹੀਂਗਾ ਵੀ ਮਤ ਤੁਹਾਡੀ ਰੇਸ ਹੀ ਇਦਾਂ ਦੀ ਆ ਹਾਂ ਤੇ ਇਸ ਕਰਕੇ ਮੈਂ ਤਾਂ ਇਹਦਾ ਹਾਂ ਉਹ ਉਹ ਜਿਹੜਾ ਜਿਹੜਾ ਸ਼ੁਰੂ ਤੋਂ ਜਿਹੜਾ ਟ੍ਰੈਂਡ ਬਣਿਆ ਹੋਇਆ ਉਹੀ ਚੱਲੀ ਜਾਂਦਾ ਵੀ ਦੂਜਿਆਂ ਨੂੰ ਅਸੀਂ ਸੁਪੀਰੀਅਰ ਆ ਤੇ ਦੂਜੇ ਇਨਫੀਰੀਅਰ ਆ ਹਾਂਜੀ ਮਤਲਬ ਉਹ ਇਹ ਮੰਨਦੇ ਨੇ ਵੀ ਇਹਨਾਂ 'ਚ ਕੋਈ ਗੋਣੀ ਹੈ ਨਹੀਂ ਜੇ ਗੋਣ ਹੁੰਦਾ ਤੇ ਜਿਹੜਾ ਮਰਜ਼ੀ ਆ ਕੇ ਢਾਕੇ ਨਾ ਰਾਜ ਕਰ ਜਾਂਦਾ ਜੀ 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 ਹਾਂਜੀ ਜੀ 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 ਇੱਕ ਹੁਣ ਜਿਹੜੇ ਇਮੀਗ੍ਰੇਸ਼ਨ 'ਚ ਬੋਪਰਾਏ ਸਾਹਿਬ ਨੂੰ ਦੱਸੋ ਵੀ ਫੇਰ ਫੇਰ ਜਦੋਂ ਜੀ ਕਰਦਾ ਸਰਕਾਰ ਜਿਹੜੀ ਸਟੇਟਮੈਂਟ ਦੇਣੀ ਹੈ ਉਹ ਦੇ ਦਿੰਦੀ ਆ ਹਨਾ ਕਿਹੜਾ ਰੂਲ ਕਿਤੇ ਟੈਰਫ ਲਾਤਾ ਕਿਤੇ ਛੱਡਤਾ ਕਿਤੇ ਵਧਾਤਾ ਕਿਤੇ ਪੋਸਟਪੋਨ ਕਰਤਾ ਵੀ ਜਿਹੜੀ ਜੁਡੀਸ਼ਰੀ ਦਾ ਜਿਹੜਾ ਰੋਲ ਬਣਦਾ ਉੱਥੇ ਦਖਲਅੰਦਾਜ਼ੀ ਦਾ ਇਹ ਜੁਡੀਸ਼ਰੀ ਨੂੰ ਵੀ ਜੁਡੀਸ਼ਰੀ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ ਆ ਜੁਡੀਸ਼ਰੀ ਨੂੰ ਮਤਲਬ ਜਿੱਦਾਂ ਸਰਕਾਰ ਬਹੁਮਤ ਹੋਵੇ ਨਾ ਜੇ ਉਹ ਆਪਣੇ ਅਪਾਇੰਟ ਕਰ ਸਕਦੀ ਹੈ ਸਰਕਾਰ ਹੁੰਦੀ ਹੈ ਲੈਜਿਸਲੇਚਰ ਜਿੱਦਾਂ ਵੀ ਉਹਨਾਂ ਨੇ ਸੰਵਿਧਾਨ ਜਿਹੜੇ ਆ ਜੀ ਜੀ ਉਹ ਬਣਾਉਣੇ ਨੇ ਬਿਲ ਬਣਾਉਣੇ ਨੇ ਬਿਲ ਬਣਾਉਣੇ ਨੇ ਜੀ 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 ਤੇ ਕਾਨੂੰਨ ਬਣਾਉਣ ਤੋਂ ਬਾਅਦ ਉਹ ਜੁਡੀਸ਼ਰੀ ਆ ਜਾਂਦੀ ਆ ਕਿ ਉਹਨੂੰ ਕੋਈ ਪ੍ਰੋਟੈਕਟ ਕਰਨਾ ਹਨਾ ਕੋਈ ਜੀ ਜੀ ਪਰੋਜੇ ਦੇ ਉਹਦੇ ਵਿੱਚ ਦਖਲਅਦਾਜ਼ੀ ਕਰਨੀ ਸਰਕਾਰ ਦੇ ਫੈਸਲੇ ਜੀ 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 ਤੇ ਜਦੋਂ ਇਹ ਬਹੁਮਤ ਜਿਹਾ ਇਹ ਆਪ ਕਾਨੂੰਨ ਬਣਾਉਂਦੇ ਨੇ ਤੇ ਉਹਨਾਂ ਨੂੰ ਇੰਪਲੀਮੈਂਟ ਕਰਵਾਉਂਦੇ ਨੇ ਤੇ ਜੇ ਕੋਈ ਈਦਾ ਜੱਜ ਕੋਈ ਫੈਸਲਾ ਲੈਂਦਾ ਆ ਤੇ ਪਹਿਲੀ ਗੱਲ ਤੇ ਪਾਰਟੀ ਆਪਣੇ ਬੰਦੇ ਕਰਦੇ ਨੇ ਹਾਂ ਉਹਨਾਂ ਦੇ ਵਿੱਚ ਵੀ ਕੋਈ ਇੱਕ ਅਦਾ ਬੰਦਾ ਈਦਾ ਨਿਕਲਉਂਦਾ ਇਹਨਾਂ ਦੇ ਆਪਣੀ ਸਰਕਾਰ ਦਾ ਹੀ ਜਿਹੜਾ ਕਿ ਉਹਦੀ ਜਾਂ ਤੇ ਕੋਈ ਉਹਨਾਂ ਦੇ ਘੁਸੜੇ ਵੱਖਰਾ ਚੱਲਦਾ ਪਿੰਦਾ ਤੋਂ ਕਹਿ ਦਿੰਦਾ ਵੀ ਅਸੀਂ ਇਹਨਾਂ ਦੇ ਜਿਹੜੇ ਕੰਮ ਆ ਰੋਕਦੇ ਹਾਂ ਹਾਂਜੀ ਐਸਵੇਲੇ ਜੋ ਆਮ ਅਮਰੀਕਨ ਪਬਲਿਕ ਹੈ ਨਾ ਉਹਦੀ ਸਪੋਰਟ ਹੈ ਸਰਕਾਰ ਨੂੰ ਕਿਉਂਕਿ ਅਮਰੀਕਾ ਦੀ ਜਿਹੜੀ ਪਬਲਿਕ ਆ ਉਹ ਬਹੁਤ ਜ਼ਿਆਦਾ ਧਰਾਤਲ ਤੇ ਆ ਚੁੱਕੀ ਸੀ ਇਹਨਾਂ ਦੇ ਕੋਲ ਪੈਸਾ ਪੂਸਾ ਬਹੁਤ ਘਟਿਆ ਇੱਥੇ ਜੀ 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 ਅਰੇਕਾ ਇੱਕ ਕੋਈ ਬੈਂਕ ਦੇ ਅਕਾਊਂਟ ਦੇ ਵਿੱਚ 5-7 ਹਜ਼ਾਰ ਡਾਲਰ ਤੋਂ ਬਾਅਦ ਪੈਸਾ ਨਹੀਂ ਪਿਆ ਆਇਆ ਜੀ ਬੁਰੀ ਹਾਲਤ ਨੇ ਜੀ ਤੇ ਇੱਕ ਇੱਕਮ ਗੈਪ ਬਹੁਤ ਹੋ ਗਿਆ ਹਾਂਜੀ ਜਿਹਨੂੰ ਗੈਪ ਮੀਨਸ ਵੀ ਅਮੀਰ ਅੱਗੇ ਲੋ ਵੀਰ ਹੋ ਗਏ ਜੀ ਤੇ ਗਰੀਬ ਜਿਹੜੇ ਹੋਰ ਗਰੀਬ ਹੋਈ ਜਾ ਰਹੇ ਨੇ ਹਾਂਜੀ ਹਾਂਜੀ ਤੇ ਇਸ ਚੀਜ਼ ਨੂੰ ਲੈ ਕੇ ਵੀ ਉਹ ਕਾਫੀ ਇਹਨਾਂ ਦੇ ਵਿੱਚ ਚੱਲਦਾ ਪਿਆ ਸੀ ਖਿੱਚੋ ਤਾਣ ਠੀਕ ਜੀ ਤੇ ਤੇ ਟੈਰਿਫ ਦੀ ਗੱਲ ਕੀਤੀ ਜੀ ਇਹ ਟੈਰਿਫ ਦੇ ਵਿੱਚ ਹੁਣ ਵੇਖੋ ਐਸ ਜਿਹੜੀ ਜੋ ਸਟੇ ਟਲਦੀ ਪਈ ਆ ਚਾਈਨਾ ਦੇ ਨਾਲ ਇਹਨਾਂ ਦੀ ਇੱਕ ਲੜਾਈ ਹੈ ਕਹਿੰਦੇ ਵੀ ਉਧਰ ਉਹ ਵਧਾਉਂਦੇ ਨੇ ਉਧਰ ਉਹ ਵਧਾਈ ਜਾਂਦੇ ਮਤਲਬ ਬਿਲਕੁਲ ਲੜਾਈ ਦੇ ਵਿੱਚ ਲੱਗੇ ਹੋਏ ਨੇ ਜੀ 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 ਇਸ ਨੂੰ ਲੈ ਕੇ ਉਹਨਾਂ ਨੇ ਇਹ ਵੀ ਕਿਹਾ ਵੀ ਜੇ ਟ੍ਰੇਡ ਆਪਾਂ ਨਹੀਂ ਰੁਕਤੀ ਆ ਟੈਰਿਫ ਲਾਉਣਾ ਜਾਂ ਟੈਰਿਫ ਇੱਕ ਜਨੂੰਨੀ ਵਾ ਦਿਖਾਉਣਾ ਤੇ ਇਹ ਜਿਹੜੀ ਟ੍ਰੇਡ ਵਾਰ ਆ ਇਹ ਰੀਅਲ ਵਾਰ ਦੇ ਵਿੱਚ ਕਨਵਰਟ ਹੋਣ ਲੱਗਾ ਟਾਈਮ ਨਹੀਂ ਲੱਗਦਾ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਤੀਜੇ ਯੁੱਧ ਦੇ ਬਿਲਕੁਲ ਅਸਾਰ ਬਣੇ ਹੋਏ ਆ ਮੈਂ ਵੀ ਇੱਕ ਵੀਡੀਓ ਪੋਸਟ ਕੀਤੀ ਸੀ ਬਹੁਤ ਸਾਰੇ ਹੋਰ ਵੀ ਜਿਹੜੇ ਬੁੱਢੀ ਜੀ ਵੀ ਆ ਜਾਂ ਯੂਟਿਊਬਰ ਆ ਉਹਨਾਂ ਨੇ ਵੀ ਇਹ ਚੀਜ਼ ਦਾ ਐਕਸਪੈਕਟੇਸ਼ਨ ਕੀਤੀ ਆ ਵੀ ਥਰਡ ਵਾਰ ਕਦੋਂ ਵੀ ਲੱਗ ਸਕਦੀ ਆ ਹਾਂਜੀ ਬਸ ਇਹ ਉਹ ਇਦਾਂ ਹੀ ਵੱਜਦੇ ਹੁੰਦੇ ਆ ਸੈਕੰਡ ਵਰਲਡ ਵਾਰ ਵੀ ਜਿਹੜੀ ਹੀ ਉਹ ਇਕਨੋਮੀ ਤੇ ਹੀ ਲੜੀ ਗਈ ਕਿਉਂਕਿ ਜਦੋਂ ਕੰਟਰੀ ਬਰਬਾਦ ਹੋਣ ਲੱਗਦੀ ਆ ਨਾ ਜਦੋਂ ਬੰਦਾ ਬਰਬਾਦ ਹੋਣ ਲੱਗਦਾ ਉਦੋਂ ਫਿਰ ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਆ ਜੀ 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 ਤੇ ਉਦੋਂ ਇਹਨਾਂ ਨੇ ਜਰਮਨੀ ਦੇ ਨਾਲ ਬਹੁਤ ਇਹਦੀ ਇਹਨਾਂ ਦੀ ਇਕਨੋਮੀ ਜਿਹੜੀ ਕਰੈਸ਼ ਕਰਾਈ ਸੀ ਜੀ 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 ਤੇ ਜਦੋਂ ਇਕਨੋਮੀ ਕਰੈਸ਼ ਹੁੰਦੀ ਆ ਲੋਕ ਜਦੋਂ ਦੁਖੀ ਹੁੰਦੇ ਆ ਤੇ ਲੋਕ ਫਿਰ ਸਪੋਰਟ ਦਿੰਦੇ ਨੇ ਸਰਕਾਰ ਨੂੰ ਮਤਲਬ ਬੇਦਾਰਸ਼ਾ ਇੱਕ ਗੱਲ ਚ ਤਾਂ ਬੋਪਾਰਾਏ ਸਾਹਿਬ ਜਿਹੜੀ ਯੂਐਸ ਗਵਰਨਮੈਂਟ ਕਾਮਯਾਬ ਹੋ ਗਈ ਆ ਵੀ ਜਿਹੜੀ ਬਾਰਡਰ ਤੇ ਇਲੀਗਲ ਮਾਈਗ੍ਰੇਸ਼ਨ ਹੁੰਦੀ ਸੀ ਉਹ ਬਿਲਕੁਲ ਜਿਹੜੀ ਹੈਗੀ ਆ ਨਾਂ ਦੇ ਬਰਾਬਰ ਆ ਯਾਨੀ ਕਿ ਉੱਥੇ ਹੁਣ ਇਹ ਪੱਤਾ ਵੀ ਕਹਿੰਦੇ ਵੀ ਫਰਕ ਨਹੀਂ ਦੇ ਰਹੇਗੇ ਹਾਂਜੀ ਇਹ ਗੱਲ ਬਿਲਕੁਲ ਸਹੀ ਆ ਇਸ ਲਈ ਜੇ ਇਸ ਇਹ ਇਹਨਾਂ ਦੀ ਇੱਕ ਪ੍ਰਾਪਤੀ ਹੀ ਮੰਨ ਸਕਦੇ ਆ ਇਸ ਸਰਕਾਰ ਦੀ ਵੀ ਬੜੇ ਚੇਰ ਪਿਛੇ ਬਾਅਦ ਇੱਕ ਕੋਈ ਸਰਕਾਰ ਆਈ ਆ ਜਿੱਦਨੇ ਕਿ ਆਵਲੀ ਸਵਲਤਾਜ਼ਲ ਕੀਤੀ ਆ ਜੀ ਹੁਣ ਇਸ ਵੇਲੇ ਕੋਈ ਬਾਰਡਰ ਕਰਾਸ ਕਰਨ ਦਾ ਨਾਂ ਨਹੀਂ ਲੈ ਰਿਆ ਏਜੰਟਾਂ ਦਾ ਜਿਹੜਾ ਮੱਕੜ ਜਾਲ ਸੀ ਉਹ ਵੀ ਖਤਮ ਹੋ ਚੁੱਕਾ ਆ ਜੀ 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 ਤੇ ਜੋ ਵੀ ਸਰਹੱਦ ਤੇ ਬੈਠੇ ਸੀ ਲੋਕ ਉਹ ਵੀ ਆਪਦੇ ਆਪ ਦੇ ਕੰਟਰੀਆਂ ਦੇ ਵਿੱਚ ਵਾਪਸ ਪਰਤ ਚੁੱਕੇ ਆ ਵੀ ਹੁਣ ਕੋਈ ਰਾਹ ਨਹੀਂ ਹੈਗਾ ਸਾਨੂੰ ਹੁਣ ਕੋਈ ਪੋਸਿਬਿਲਟੀ ਹੈ ਨਹੀਂ ਜੀ ਬਿਲਕੁਲ ਬਿਲਕੁਲ ਤੇ ਅਮਰੀਕਾ ਇੱਕ ਟ੍ਰੈਂਡ ਸੈੱਟ ਰਿਹਾ ਜੋ ਟ੍ਰੈਂਡ ਇਹ ਸੈੱਟ ਕਰਦਾ ਉਹ ਬਾਕੀ ਵੈਸਟਰਨ ਕੰਟਰੀਆ ਆਪਣੇ ਆਪ ਇਹਨਾਂ ਦੇ ਮਗਰ ਲੱਗ ਜਾਂਦੀਆਂ ਤੇ ਜੋ ਇੱਥੇ ਹੋਇਆ ਇਹ ਬਾਕੀ ਕੰਟਰੀਆ ਨੂੰ ਡਾ ਬਣਾਵਾ ਦੇ ਹੁਣ ਇਹ ਜਿਹੜੇ ਅੱਗੇ ਕੰਮ ਸੀ ਨਾ ਵੀ ਆਈ ਜਾਣਾ ਮਨ ਉਹ ਗੱਲਾਂ ਹੁਣ ਨਹੀਂ ਰਹਿਣੀਆਂ ਇਲੀਗਲ ਮਾਈਗ੍ਰੇਸ਼ਨ ਮੇਰੇ ਕਹਿਣ ਨੂੰ ਨਹੀਂ ਹੋਇਆ ਕਦੀ ਜੀ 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 ਹੁਣ ਇੱਕ ਜੋਆ ਕਰੂਗੀ ਤੇ ਬਹੁਤ ਕੱਢੂ ਜੀ ਜੀ ਹੁਣ ਕਈ ਲੋਕ ਮੰਨਦੇ ਨਹੀਂਗੇ ਵੀ ਕੁਝ ਇਹਨਾਂ ਨੇ ਸਟੂਡੈਂਟ ਤੇ ਵੀ ਜਿਵੇਂ ਸਟੂਡੈਂਟ ਤੇ ਵੀ ਇਹਨਾਂ ਨੇ ਸਿਕੰਜਾ ਕੱਸਿਆ ਵੀ ਸਟੂਡੈਂਟ ਦਾ ਕਹਿੰਦੇ ਆ ਵੀ ਇਹ ਵੀ ਅਸੀਂ ਤੁਹਾਡਾ ਜਿਹੜਾ ਤੁਹਾਡਾ ਸਟੱਡੀ ਤੋਂ ਬਾਅਦ ਵਰਕ ਪਰਮਿਟ ਤੁਸੀਂ ਲੈਨੇ ਹੋ ਵੀ ਉਹ ਅਸੀਂ ਹੁਣ ਵਰਕ ਪਰਮਿਟ ਨਹੀਂ ਦਿਆ ਕਰਨਾਗਾ ਵੀ ਜਿਹੜਾ ਇਹਨਾਂ ਦਾ ਇੱਕ ਪ੍ਰੋਗਰਾਮ ਸੀਗਾ ਉਹ ਵੀ ਇਹਨਾਂ ਨੇ ਬੰਦ ਕਰਤਾ ਵੀ ਉਹ ਵੀ 3 ਲੱਖ ਸਟੂਡੈਂਟ ਆ ਜਿਹੜਾ ਇੰਡੀਅਨ ਆ ਵੀ ਉਹ ਵੀ ਇਹਨਾਂ ਨੂੰ ਇਹਨਾਂ ਦੀ ਤਿਆਰੀ ਆ ਵੀ ਉਹ ਵੀ ਅਸੀਂ ਵਾਪਸ ਕਰੀਏ ਬਿਲਕੁਲ ਠੀਕ ਹੈ ਇਹ கரنٹ ਡਵੈਲਪਮੈਂਟ ਵਿੱਚ ਨਿਊਜ਼ ਆ ਗਈ ਆ ਇਹਨਾਂ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇ ਉਹਨਾਂ ਦੇ ਵੀਜ਼ੇ ਰਿਵੋਕ ਕੀਤੇ ਨੇ ਇਹ ਤੇ ਇਵਨ ਡਿਟੇਲ ਵੀ ਕੀਤੇ ਦੇ ਕਈ ਲੋਕ ਸਟੂਡੈਂਟ ਜਿਹੜੇ ਕਿ ਓਵਰਸਟੇ ਆਪਣੇ ਹੈਗੇ ਸੀ ਕੰਡੀਸ਼ਨ ਚ ਜੀ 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 ਤੇ ਸਟੂਡੈਂਟਾਂ ਵਿੱਚ ਬਹੁਤ ਭਾਰੀ ਦਹਿਸ਼ਤ ਆ ਲੈ ਕੇ ਕਿਉਂਕਿ ਇਹ ਸਟੂਡੈਂਟ ਜਿਹੜੇ ਵੇਖੋ ਇਤਾਂ ਦੀ ਯੂਨੀਵਰਸਿਟੀਆਂ ਦੇ ਖਰਚੇ ਰੁਪਈਆਂ ਨੂੰ ਜਦੋਂ ਡਾਲਰਾਂ ਚ ਕਨਵਰਟ ਕਰਨਾ ਪੈਂਦਾ ਹੈ ਤੇ ਬਹੁਤ ਜ਼ਿਆਦਾ ਹਾਈ ਹੋ ਜਾਂਦਾ ਹੈ ਜੀ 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 ਤੇ ਜਿਹੜੇ ਉਹਨਾਂ ਨੂੰ ਮਗਰਲੇ 3 ਸਾਲ ਜਾਂ 4-5 ਮਿਲਦੇ ਸੀ ਕੋਸਟ ਡੀ ਕਰਨ ਤੋਂ ਬਾਅਦ ਆਪਣੇ ਕੇ ਫੀਸਾ ਫੂਸਾ ਪੂਰੀਆਂ ਕਰ ਲੈਂਦੇ ਸੀ ਹਨ ਜੀ ਤੇ ਥੋੜੇ ਬਹੁਤੇ ਕੰਮ ਜੋੜ ਵੀ ਲੈਂਦੇ ਸੀ ਕਮਾਹ ਵੀ ਲੈਂਦੇ ਸੀ ਉਹ ਗੱਲ ਨਹੀਂ ਹੈ ਕਿ ਕਿੰਨੇ ਆਉਣਾ ਪੜੋ ਹਾਂ ਇਹ ਵੀ ਸਹੀ ਹੈ ਇੱਕ ਬੋਪਰੇ ਸਾਬ ਕੈਨੇਡਾ ਤੇ ਜਿਹੜਾ ਅਮਰੀਕਾ ਦੇ ਵਿੱਚ ਆਪਸ ਵਿੱਚ ਜਿਹੜਾ ਹੈਗਾ ਰਿਲੇਸ਼ਨ ਆਪਾਂ ਨੂੰ ਪਤਾ ਹੀ ਹੈ ਹਨਾ ਖਿੱਚੋ ਤਾਣ ਵਾਲਾ ਤੇ ਮੈਂ ਇਹ ਵੀ ਸੁਣਿਆ ਵੀ ਲੋਕਾਂ ਨੇ ਕੈਨੇਡਾ ਵਾਲੇ ਯੂਐਸ ਟ੍ਰੈਵਲ ਕਰ ਨਹੀਂ ਰਹੇ ਹੁਣ ਤੇ ਯੂ ایس ਵਾਲੇ ਕੈਨੇਡਾ ਵਾਲੇ ਕੈਨੇਡਾ ਵਾਲੇ ਪਾਸੇ ਨੂੰ ਟਰੈਵਲ ਕਰਨ ਤੋਂ ਗਰੇਜ ਕਰ ਰਹੇ ਆ ਇਹ ਉਹ ਗਰੇਜ ਕਰਦੇ ਪਏ ਨੇ ਜਿਹੜੇ ਆਪਣੇ ਮਾਈਗ੍ਰੈਂਟਸ ਹੀ ਨੇ ਉਹਨਾਂ ਦੇ ਵਿੱਚ ਇਹ ਗੱਲ ਹੈਗੀ ਸੀ ਕਿਉਂਕਿ ਪਹਿਲਾਂ ਵੇਖੋ ਉਦੋਂ ਜਦੋਂ ਕੈਨੇਡਾ ਗਵਰਨਮੈਂਟ ਨੇ ਸਖਤੀ ਕੀਤੀ ਸੀ ਉਦੋਂ ਟਰੰਪ ਜਾਇਆ ਵੀ ਨਹੀਂ ਸੀ ਤੋ ਐਨੁਮੂ ਕੀਤਾ ਸੀ ਲੋਕਾਂ ਨੇ ਜੀ ਜੀ ਹੁਣ ਇਧਰੋਂ ਉਧਰ ਨੂੰ ਕੀਤਾ ਤੇ ਇਸ ਵੇਲੇ ਜੋ ਕਰੰਟ ਸਿਚੁਏਸ਼ਨ ਹੈ ਲੋਕੀ ਉਹਨਾਂ ਨੂੰ ਸਮਝ ਲੱਗ ਚੁੱਕੀ ਆ ਵੀ ਇਹ ਉਹ ਗੱਲਾਂ ਨਹੀਂ ਆ ਗਈਆਂ ਵੀ ਕਿਆਲੀ ਮੈਂ ਮਤਲਬ ਮੁੰਜ ਬਣੀ ਕੰਮ ਨਹੀਂ ਹੋ ਡਿਟੇਨ ਕਰਨਗੇ ਤੇ ਸਾਰਾ ਕੋਸ਼ਟਾ ਦਾ ਕੰਮ ਖਰਾਬ ਹੋ ਜਾਊਗਾ ਜਿਹੜਾ ਬੰਦਾ ਡਿਟੇਨ ਹੋ ਗਿਆ ਉਹ ਗਿਆ ਸਮਝ ਲਓ ਉਹਦੇ ਸਾਰੇ ਪੇਪਰ ਪੂਪਰ ਉਹਨਾਂ ਦੇ ਫਿੰਗਰਪ੍ਰਿੰਟ ਲੈਣ ਨਹੀਂ ਆਪੋਰਡ ਉਹ ਲਾ ਲੈਣੀ ਆ ਵੀ ਆ ਬੰਦਾ ਇਦਾਂ ਹੀ ਆ ਸਿਚੁਏਸ਼ਨ ਸੀ ਤੇ ਉਹਦਾ ਪਰ ਕੈਰੀਅਰ ਤਾਂ ਫੋੜ ਤਾਂ ਕੰਮ ਕੁੰਮ ਦੇ ਕੀ ਹਾਲਾਤ ਹੈ ਬੋਪਰਾਏ ਸਾਹਿਬ ਕੰਮ ਕੁੰਮ ਚੱਲ ਰਿਹਾ ਸਮੂਥਲੀ ਓਵੇਂ ਕਿ ਕੋਈ ਡਿਸਟਰਬੀ ਹੈ ਕੰਮ ਕੰਮ ਵੇਖੋ ਜਿਹੜੇ ਆਪਣੇ ਭਾਈਚਾਰੇ ਨੂੰ ਲੈ ਕੇ ਗੱਲ ਕਰੀਏ ਹਨ ਜਿੱਦਾਂ ਸਾਡੇ ਪੰਜਾਬੀ ਜਾਂ ਇੰਡੀਅਨ ਸੀ ਜਿਆਦਾਤਰ ਤੇ ਟਰੱਕ ਟ੍ਰਕਿੰਗ ਦੇ ਵਿੱਚ ਸੀ ਹਨ ਜੀ ਤੇ ਟ੍ਰਕਿੰਗ ਲਾਈਨ ਦੇ ਵਿੱਚ ਹੁਣ ਇਹਨਾਂ ਨੇ ਕਈ ਸਟੇਟਾਂ ਦੇ ਉੱਤੇ ਇੱਕ ਨਾ ਉਹ ਵੇਇੰਗ ਸਕੇਲ ਹੁੰਦੇ ਨੇ ਜੀ ਸੜਕ ਦੇ ਹਾਈਵੇ ਤੇ ਵੀ ਟਰੱਕ ਓਵਰਲੋਡd ਹੋਵੇ ਜੀ ਉਹ ਵੀਂਗ 스킬 ਤੇ ਨਿਕਲਣਾ ਪੈਂਦਾ ਸਾਰਿਆਂ ਨੂੰ ਨਹੀਂ ਤੇ ਉਹ ਮਲਕ ਦੇ ਰੂਲ ਆ ਜਦੋਂ ਵੀਂਗ 스킬 ਜਾਂਦੇ ਆ ਤੇ ਉੱਥੇ ਉਹਨਾਂ ਨੇ ਬੰਦੇ ਬਿਠਾਲੇ ਨੇ ਇਮੀਗ੍ਰੇਸ਼ਨ ਤੇ ਸਾਰੇ ਤੇ ਉਹ ਨਾਲ ਦੀ ਨਾਲ ਟੈਸਟ ਲਈ ਜਾਂਦੇ ਨੇ ਇੰਗਲਿਸ਼ ਦਾ ਅੱਛਾ ਉਹਨੂੰ ਕਹਿੰਦੇ ਆ ਵੀ ਆ ਕੁਛ ਲਿਖੋ ਇੰਗਲਿਸ਼ ਚਾ ਪੜੋ ਇੰਗਲਿਸ਼ ਨੂੰ ਅੱਛਾ ਜੀ ਤੇ ਇੰਨਾ ਆਵਾ ਉੱਠ ਚੁੱਕਾ ਸੀ ਗੈਵੀ ਜੀ ਮੈਂ ਤੁਹਾਨੂੰ ਕੀ ਦੱਸਾਂ ਵੀ ਇਹ ਇਦਾਂ ਦੇ ਲੋਕ ਆ ਚੁੱਕੇ ਸੀ ਇੱਥੇ ਟਰੱਕ ਵਿੱਚ ਜੀ ਇਹਨਾਂ ਨੂੰ ਇੰਗਲਿਸ਼ ਤੇ ਬਸ ਸਿਰ ਬੋਲ ਲੈਂਦੇ ਸੀ ਇੰਦਾ ਲੱਗਦਾ ਵੀ ਬੜਾ ਐ ਇਹ ਪਹਿਲੇ ਜੁਨੀਅਰਡ ਹੋਗਾ ਕਿ ਬੋਲਣਾ ਕੀ ਇਹ ਬੰਦਾ ਸਿੱਖ ਜਾਂਦਾ ਆ ਸੁਭਾ ਸੁਚਾਰ ਜੀ ਜਦੋਂ ਲਿਖਣਾ ਪੈਂਦਾ ਨਾ ਤੇ ਰੀਡ ਕਰਨਾ ਪੈਂਦਾ ਉਦੋਂ ਪਤਾ ਲੱਗਦਾ ਜੀ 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 ਵੀ ਇਹਦੀ ਕੀ ਕੁਆਲੀਫਿਕੇਸ਼ਨ ਹੈ ਜਿਹੜੇ ਹਾਈਵੇ ਦੇ ਸਾਈਨ ਨਹੀਂ ਪੜ ਸਕਦਾ ਸਪੀਡ ਲਿਮਟ ਨਹੀਂ ਪੜ ਸਕਦਾ ਇੱਥੇ ਹਰ ਹਾਈਵੇ ਤੇ ਇੱਕ ਸਪੀਡ ਲਿਮਟ ਹੁੰਦੀ ਆ ਜੀ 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 ਤੇ ਅੱਗੇ ਜਾ ਕੇ ਇੱਕ ਪੋਲ ਆਉਂਦਾ ਵਾ ਇਹ ਮਤਲਬ ਅੱਗੇ ਜਿਹੜਾ ਪੋਲ ਆਵੇ ਨਾ ਜਿਹਦੀ ਉਚਾਈ ਇੰਨੀ ਨਹੀਂ ਦੀ ਹਣਾ ਹਾਂਜੀ ਉਹਦੀ ਕਲੀਅਰੈਂਸ ਲਿਖੀ ਹੁੰਦੀ ਹੈ ਵੀ ਅੱਗੇ ਨਾ ਜਾਓ ਉੱਥੇ ਕਲੀਅਰੈਂਸ ਘਾਟਿਆ ਜੀ ਤੇ ਜਿਹੜਾ ਬੰਦਾ ਇੰਗਲਿਸ਼ ਹੀ ਨਹੀਂ ਪੜ ਪਾ ਰਿਹਾ ਉਹ ਤੇ ਲੋਕਾਂ ਦੀ ਜਾਨ ਮਾਲ ਇੱਥੇ ਬੜੇ ਹਾਦਸੇ ਹੋ ਚੁੱਕੇ ਨੇ ਬੜੀਆਂ ਕੋਰੀਆਂ ਫੈਮਲੀਆਂ ਸਾਰੀਆਂ ਵੀ ਸਾਰੀਆਂ ਮਾਰੀਆਂ ਗਈਆਂ ਟੱਕਾਂ ਦੇ ਕੋਲ ਟਲਿਆ ਆ ਕੇ ਓਕੇ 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 ਤੇ ਇਹ ਜਿਹੜੇ ਡਰਾਈਵਰ ਜੀ ਆਪਣੀ ਵੀ ਜਾਨ ਖਤਰੇ 'ਚ ਪਾ ਰਹੇ ਸੀ ਤੇ ਦੂਜਿਆਂ ਦੀ ਵੀ ਖਤਰੇ 'ਚ ਪਾ ਰਹੇ ਸੀ ਇਹ ਕਈ ਮੇ ਵੀਡੀਓ ਵੇਖਿਆ ਪੋਲ ਦੇ ਥੱਲੇੋਂ ਨਿਕਲਦੇ ਨਿਕਲਦੇ ਤੋਂ ਉੱਪਰ ਆਉਂ ਸ਼ਰਾ ਟਰੱਕ ਹੀ ਢਾ ਦਿੰਦੇ ਸੀ ਓਕੇ ਓਕੇ ਯਾਨੀ ਕਿ ਉਹਨਾਂ ਤੇ ਸਕੰਜਾ ਧਰ ਲੈਣਾਂ ਨੇ ਜਿਹੜੇ ਅੰਪੜ ਬੰਦੇ ਆ ਉੱਥੋਂ ਫੜੀ ਜਾਂਦੇ ਆ ਅਰੈਸਟ ਕਰਦੇ ਆ ਓਕੇ ਓਕੇ ਅਰੈਸਟ ਕਰਦੇ ਆ ਕਈਆਂ ਨੂੰ 10000 ਰੁਪਏ ਜੁਰਮਾਨਾ ਪਉਂਦੇ ਆ ਮੌਕੇ ਤੇ ਠੀਕ ਹੈ ਤੇ ਜੇ ਕੋ ਬਹੁਤਾ ਕੇਸ ਹੁੰਦਾ ਦਾ ਗਿਆ ਗੁਜ਼ਰਿਆ ਉਹਨੂੰ ਫੜ ਕੇ ਅਰੈਸਟ ਕਰਕੇ ਤੇ ਤੋਰਦੇ ਪਏ ਨੇ ਤੇ ਆਹ ਨੇ ਜੋਬਾਂ ਦੇ ਹਾਲਾਤ ਜਿਹੜੇ ਆਏ ਵੀ ਆ ਨਾ ਮੈਂ ਇਹਨਾਂ ਦੀ ਜਿਹੜੀ ਲਾਈਫ ਇਥੇ ਉਹ ਜਿਹੜੇ ਗਿਆਰ ਕਰਨੀ ਰਹਿ ਰਹੇ ਸੀ ਜਾਂ ਜਿਹੜੇ ਇਹਨੇ ਕਾਬਲ ਨਹੀਂ ਸੀ ਉਹਨਾਂ ਲਈ ਬਹੁਤ ਜ਼ਿਆਦਾ ਮੁਸ਼ਕਲਾ ਵਾ ਜੀ ਜੀ ਆਲਟੀਮੇਟਲੀ ਫਿਰ ਉਹਨਾਂ ਨੂੰ ਤਾਂ ਕਿਨਾਰਾ ਕਰਨਾ ਹੀ ਪੈਣਾ ਵਾਪਸ ਜਾਣਾ ਹੀ ਪੈਣਾ ਕਿੰਨਾ ਕਚੇਰੋ ਲੋਕ ਸ਼ੇਪ ਕੇ ਜਾਣਗੇ ਜਾਂ ਕਰ ਲੈਣਗੇ ਉਹਨਾਂ ਨੂੰ ਕੇਰਾਂ ਤਾਂ ਅਮਰੀਕਾ ਆਪੇ ਵਾਪਸ ਭੇਜੂਗਾ ਕੱਢੂਗਾ ਹੀ ਹਾਂ ਅਮਰੀਕਾ ਨੂੰ ਆਵਾ ਪੂਰਾ ਰੂਲ ਰੈਗੂਲੇਸ਼ਨ ਵਾਂਗੂ ਐ ਸਟ੍ਰਿਕਟ ਤੇ ਇੱਥੇ ਜਿਹੜੇ ਬੰਦੇ ਜਿਨ੍ਹਾਂ ਦਾ ਦਾਅ ਲੱਗ ਵੀ ਗਿਆ ਜਾਂ ਜਿਹੜੇ ਅੜੇ ਵੀ ਪਏ ਨੇ ਉਹਨਾਂ ਨੂੰ ਵੀ ਇਹਨਾਂ ਨੇ ਇਹੋ ਜੀ ਕਾਨੂੰਨ ਬਣਾ ਬਣਾ ਕੇ ਸ਼ਾਂਤੀ ਕਰੀ ਜਾਣੀ ਇਸ ਚ ਕਾਬਲ ਲੋਕ ਹੀ ਇਹਨਾਂ ਰੱਖਣੇ ਨੇ ਵੇਖੋ ਇਹਨਾਂ ਕੋਲ ਡਾਟਾ ਸਾਰਿਆਂ ਦਾ ਆ ਤੇ ਹਾਈਲੀ ਸਕਿਲਡ ਹਾਂ ਜਿਹੜੇ ਕਿ ਮਤਲਬ ਇਹਨਾਂ ਦੀ ਯੂਐਸ ਗਵਰਨਮੈਂਟ ਨੂੰ ਟੈਕਸ ਕਟਾਉਂਦੇ ਨੇ ਵਧੀਆ ਇੱਕ ਸ਼ਹਿਰੀ ਸਿਟੀਜਨ ਦੇ ਤੌਰ ਤੇ ਆਪਣੇ ਫਰਜ਼ ਨਿਭਾ ਰਹੇ ਨੇ ਉਹਨਾਂ ਨੂੰ ਇਹ ਰੱਖਣਗੇ ਤੇ ਬਾਕੀ ਜਿਹੜੇ ਆ ਲੋਕ ਜਿਨ੍ਹਾਂ ਨੂੰ ਮਤਲਬ ਖਤਰਾ ਸਮਝਦੇ ਨੇ ਉਹਨਾਂ ਨੂੰ ਕੱਢੀ ਜਾਣਗੇ ਜੀ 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 ਦੇਖੋ ਇੱਕ ਸੜਕ ਦੇ ਉੱਤੇ ਬਿਲਕੁਲ ਹੀ ਜਿਹੜਾ ਕਾਬਲ ਨਹੀਂ ਇਕ ਉਹ ਇੰਨਾ ਵੱਡਾ ਟਰੱਕ ਲਈ ਫਿਰਨ ਰਿਹਾ ਉਹ ਤੇ ਇੱਕ ਮਤਲਬ ਮੌਤ ਦਾ ਸਮਾਨ ਹੀ ਤੁਰਿਆ ਫਿਰਨ ਰਿਹਾ ਨਾ ਬਿਲਕੁਲ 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 ਹੂੰ ਸੋ ਇਹ ਡਵੈਲਪਮੈਂਟ ਸੀ ਹੈਸ ਵਲੇ ਜਿਹੜੀਆਂ ਮੇਨ ਮੇਨ ਆ ਤੇ ਜੀ ਲੋਕਾਂ ਆਡੇ ਭਾਈਚਾਰੇ ਨੂੰ ਪਤਾ ਹੀ ਹੋਣਾ ਵੀ ਜੋ ਇੱਥੇ ਦੇ ਲੋਕ ਰਹਿ ਰਹੇ ਨੇ ਕੀ ਕੀ ਫੇਸ ਕਰਦੇ ਪਏ ਨੇ ਇਹ ਸਾਰੀ ਦੁਨੀਆ ਤੱਕ ਪਤਾ ਲੱਗਣਾ ਚਾਹੀਦਾ ਜੀ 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 ਚਲੋ ਬੋਪਰਾਏ ਸਾਹਿਬ ਜੇ ਕੋਈ ਨਵੀਂ ਅਪਡੇਟ ਹੋਈ ਤਾਂ ਜਰੂਰ ਸਾਡੇ ਨਾਲ ਸ਼ੇਅਰ ਕਰਦੇ ਰਹੋ ਤੇ ਅੱਜ ਤੁਸੀਂ ਟਾਈਮ ਕੱਢਿਆ ਤੁਹਾਡਾ ਬਹੁਤ-ਬਹੁਤ ਧੰਨਵਾਦ ਸੋ ਥੈਂਕ ਯੂ ਜੀ ਸਾਹਿਬ ਅਬੀ ਫਿਰ ਆਪਾਂ ਕਰਦੇ ਗੱਲ ਜੀ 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 ਬਹੁਤ ਬਹੁਤ ਰਹਿ ਸਾਹਿਬ ਬਹੁਤ ਸ਼ੁਕਰੀਆ ਥੈਂਕ ਯੂ ਸਤਿ ਸ਼੍ਰੀ ਅਕਾਲ ਥੈਂਕ ਯੂ ਸਤਿ ਸ਼੍ਰੀ ਅਕਾਲ